ਪ੍ਰਕਾਸ਼ ਸੁਭਾਇਮਾਨ। ਇਹ ਦਰਬਾਰ ਦਾ ਅੰਦਰ ਦਾ ਦ੍ਰਿਸ਼ ਆਪ ਜੀ ਦੇਖ ਰਹੇ ਹੋ। ਸੋ ਗਿਆਨੀ ਸੁੱਖਾ ਸਿੰਘ ਜੀ ਬੱਚਿਆਂ ਨੂੰ ਗੁਰਮਤਿ ਜੀ ਕਲਾਸਾਂ ਨੇ ਕੀਰਤਨ ਦੀਆਂ, ਉਹ ਵੀ ਲਗਵਾਉਂਦੇ ਨੇ। ਬੜਾ ਸੁੰਦਰ, ਅਦਭੁਤ, ਆਨੰਦਦਾਇਕ ਦ੍ਰਿਸ਼। ਗੱਲਬਾਤ ਕਰ। ਸੋ ਗਿਆਨੀ ਸੁੱਖਾ ਸਿੰਘ ਜੀ ਆਪਣੇ ਨਾਲ ਮੌਜੂਦ ਨੇ। ਲਾਈਟ ਬੰਦ। ਸੋ ਬਹੁਤ ਵੱਡਾ ਹਾਲ ਅੰਦਰ ਸੁੰਦਰ ਬਣਿਆ ਹੋਇਆ, ਆਪ ਜੀ ਦੇਖ ਰਹੇ ਹੋ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਆਪਣੇ ਨਾਲ ਮੌਜੂਦ ਨੇ ਸਿੰਘ ਸਾਹਿਬ ਗਿਆਨੀ ਸੁੱਖਾ ਸਿੰਘ ਜੀ ਅੰਬਾਲਾ ਵਾਲੇ। ਸੋ ਫਤਿਹ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ ਜੀ, ਇਸ ਸਥਾਨ ਬਾਰੇ ਦੱਸਣਾ ਕਰੋ ਜੀ, ਇਹਦੀ ਲੋਕੇਸ਼ਨ, ਸੋ ਇਹਦਾ ਹਰ ਰੋਜ਼ ਦਾ ਜੋ ਸ਼ਾਮ ਸਵੇਰੇ ਦਾ ਨਿਤਨੇਮ ਦਾ ਸਮਾਂ, ਜਾਂ ਬੱਚਿਆਂ ਦੀ ਮੈਂ ਦੇਖ ਰਿਹਾ ਸੀ ਕਿ ਗੁਰਮਤਿ ਦੀ ਕਲਾਸ ਵੀ ਲੱਗ ਰਹੀ ਹੈ, ਸੋ ਉਹਦੇ ਬਾਰੇ ਵੀ ਦੱਸਣਾ ਕਰੋ।
ਇਹ ਗੁਰਦੁਆਰਾ
ਨੇੜੇ ਕਰ।
ਅੰਬਾਲੇ ਤੋਂ ਹਿਸਾਰ ਰੋਡ ਹੈ ਜੀ। ਅੰਬਾਲੇ ਤੋਂ ਭੇਵੇ ਜਾਂਦੇ ਹੋਏ ਜੀ ਹਿਸਾਰ ਰੋਡ ਤੇ ਇਸਮਾਇਲਾਬਾਦ ਕਸਬਾ ਪੈਂਦਾ, ਜਿੱਥੇ ਇਹ ਸਿੰਘ ਸਭਾ ਗੁਰਦੁਆਰਾ ਜੀ। ਔਰ ਇਹ ਗੁਰਦੁਆਰੇ ਦੀ ਸਾਰੀ ਨਵੀਂ ਇਮਾਰਤ ਬਣੀ ਹੈ, ਥੱਲੇ ਬੇਸਮੈਂਟ ਹੈ ਗੱਡੀਆਂ ਪਾਰਕ ਲਈ, ਉਸ ਤੋਂ ਉੱਪਰ ਲੰਗਰ ਹਾਲ, ਲੈਬੋਰਟਰੀ ਵਗੈਰਾ, ਜਿਹਦੇ ਵਿੱਚ ਹਰ ਇੱਕ ਪ੍ਰਕਾਰ ਦਾ ਟੈਸਟ ਕੀਤਾ ਜਾਂਦਾ ਹੈ। ਇਹ ਵੀ ਗੁਰਦੁਆਰਾ ਸਿੰਘ ਸਭਾ ਵੱਲੋਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਔਰ ਹਰ ਸੰਡੇ ਐਤਵਾਰ ਸੰਗਤਾਂ ਦਾ ਫ੍ਰੀ ਡਾਕਟਰ ਆ ਕੇ ਚੈੱਕਅਪ ਕਰਦੇ ਆ, ਦਵਾਈਆਂ ਵੀ ਦਿੱਤੀਆਂ ਜਾਂਦੀਆਂ। ਔਰ ਇੱਥੇ ਦੀ ਜੋ ਪ੍ਰਬੰਧਕ ਕਮੇਟੀ ਹੈ, ਬੜੀ ਸੂਝਵਾਨ ਹੈ। ਹਰ 5 ਸਾਲ ਬਾਅਦ ਜਿਹੜਾ ਮੈਨੇਜਮੈਂਟ ਬਦਲ ਕੇ ਹਰੇਕ ਬਰਾਦਰੀ ਦੇ ਵਿੱਚੋਂ ਮੈਨੇਜਮੈਂਟ ਜਿਹੜੀ ਚੁਣੀ ਜਾਂਦੀ ਹੈ। ਔਰ ਇੱਥੇ ਬਹੁਤ ਵਧੀਆ ਢੰਗ ਦੇ ਨਾਲ ਜਿਵੇਂ ਸਵੇਰੇ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਨਿਤਨੇਮ ਹੁੰਦਾ ਜੀ, ਉਪਰੰਤ ਲਾਈਵ ਕਥਾ ਹੁੰਦੀ ਹੈ, ਲੜੀਵਾਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ, ਰਾਤ ਨੂੰ ਇਤਿਹਾਸਕ ਕਥਾ ਹੁੰਦੀ ਹੈ ਰਹਿਰਾਸ ਤੋਂ ਉਪਰੰਤ। ਤੋਂ ਇਸੇ ਤਰ੍ਹਾਂ ਸਾਰਾ ਸਿਸਟਮ ਬਹੁਤ ਵਧੀਆ ਹੈ। ਔਰ ਛੋਟੇ ਬੱਚੇ ਵੀ ਕਾਫੀ ਇੱਥੇ ਜਿਹੜੀਆਂ ਕੀਰਤਨ ਦੀ ਸਿਖਲਾਈ ਲੈਂਦੇ ਆ ਔਰ ਇੱਥੇ ਕਲਾਸਾਂ ਲੈ ਲੈ ਕੇ ਗੁਰਬਾਣੀ ਵੀ ਕਾਫੀ ਜਿਹੜੇ ਪ੍ਰਬੰਧਕ ਕਮੇਟੀ ਵੀ ਜਿਹੜੀ ਬੜੀ ਸੂਝਵਾਨ ਹੈ, ਜਿਨ੍ਹਾਂ ਵਿੱਚੋਂ ਕਾਫੀ ਜਿਹੜੇ ਪ੍ਰਬੰਧਕ ਕਮੇਟੀ ਨੇ ਗੁਰਬਾਣੀ ਦਾ ਨਿਤਨੇਮ ਪਾਠ ਅੱਛੀ ਤਰ੍ਹਾਂ ਸ਼ੁੱਧ ਕਰ ਲੈਂਦੇ ਆ। ਔਰ ਜਿਹੜੇ ਪ੍ਰਬੰਧਕ ਨੇ, ਜਿਵੇਂ ਪਿਛਲੇ ਸੈਕਟਰੀ ਸਾਹਿਬ ਸਨ ਭਾਈ ਸਾਹਿਬ ਭਾਈ ਤਾਰਾ ਸਿੰਘ ਜੀ, ਉਹ ਸੈਕਟਰੀ ਸਨ। ਉਹ ਗੁਰਬਾਣੀ ਵੀ ਸ਼ੁੱਧ ਜਾਣਦੇ ਨੇ, ਇਤਿਹਾਸਕ ਕਥਾ, ਇਤਿਹਾਸ ਦੀ ਲੜੀਵਾਰ ਕਥਾ ਸਾਰੀ ਕਰ ਲੈਂਦੇ। ਮਤਲਬ ਕਿ ਜਿੱਥੇ ਜੋ ਪ੍ਰਬੰਧਕ ਮੈਨੇਜਮੈਂਟ ਜਿਹੜੀ ਇੱਥੇ ਦੀ, ਉਹ ਵੀ ਬੜੀ ਸੂਝਵਾਨ ਹੈ। ਤੋ ਮੈਂ ਤਕਰੀਬਨ ਇੱਥੇ 2 ਕੁ ਮਹੀਨਿਆਂ ਦੇ ਲਈ ਇੱਥੇ ਆਇਆ ਹੈੱਡ ਗ੍ਰੰਥੀ ਦੀ ਡਿਊਟੀ 'ਤੇ, ਕਿਉਂਕਿ ਜਿਹੜੇ ਭਾਈ ਸਾਹਿਬ ਨੇ ਗਿਆਨੀ ਨਿਸ਼ਾਨ ਸਿੰਘ ਜੀ, ਉਹ ਆਸਟ੍ਰੇਲੀਆ ਆਪਣੀ ਬੇਟੀ ਨੂੰ ਮਿਲਣ ਗਏ ਨੇ। ਉਹਨਾਂ ਦੀ ਥਾਂ 'ਤੇ ਮੈਂ ਹੈੱਡ ਗ੍ਰੰਥੀ ਦੀ ਸੇਵਾ ਕਰਨ ਦੇ ਲਈ ਆਇਆ ਜੀ।
ਸੋ
ਔਰ ਇੱਥੇ ਬਹੁਤ ਵਧੀਆ ਢੰਗ ਦੇ ਨਾਲ ਸਿਸਟਮ ਜਿਹੜਾ ਚੱਲਦਾ ਔਰ ਸੰਗਤ ਤਕਰੀਬਨ ਇਸਮਾਇਲਾਬਾਦ ਦੀ ਜਿੰਨੀ ਵੀ ਹੈ, ਬੜੀ ਸੂਝਵਾਨ ਹੈ ਔਰ ਵਿਦਵਾਨ ਸੰਗਤ ਹੈ ਜੀ ਇੱਥੇ।
ਜੀ, ਤੇ ਭਾਈ ਸਾਹਿਬ ਜੀ, ਜਿਵੇਂ ਆਪਾਂ ਦੇਖਦੇ ਹਾਂ ਬਾਹਰ ਕੁਝ ਬੋਰਡਾਂ 'ਤੇ ਵੀ ਲਿਖਿਆ ਹੋਇਆ ਹੈ, ਅੰਮ੍ਰਿਤ ਸੰਚਾਰ ਦਾ ਵੀ ਇੱਥੇ ਕੋਈ ਵਿਸ਼ੇਸ਼ ਪ੍ਰੋਗਰਾਮ ਹੁੰਦਾ
ਜੀ ਜੀ ਹਾਂ ਜੀ, ਹੁੰਦਾ ਜੀ। ਜਿਵੇਂ ਵਿਸਾਖੀ 'ਤੇ 3 ਦਿਨ ਦਾ ਸਮਾਗਮ ਹੁੰਦਾ ਹੈ, ਉਹਦੇ ਵਿੱਚ ਅੰਮ੍ਰਿਤ ਸੰਚਾਰ ਜਿਹੜਾ ਕੀਤਾ ਜਾਂਦਾ ਸੀ।
ਜੀ? ਤੇ ਬੱਚਿਆਂ ਨੂੰ ਗੁਰਮਤਿ ਦੀ ਕਲਾਸ ਦੇ ਨਾਲ ਨਾਲ ਜੋ ਕੀਰਤਨ ਦੀ ਕਲਾਸ ਵੀ ਹਰ ਰੋਜ਼ ਲਗਾਈ ਜਾਂਦੀ ਹੈ ਜੀ?
ਇਹ ਨਹੀਂ, ਇਹ ਸੱਚ ਸ਼ਨੀਵਾਰ ਨੂੰ ਆ ਕੇ, ਸੈਟਰਡੇ ਆ ਕੇ ਬੱਚੇ ਜਿਹੜੇ ਆ ਤਕਰੀਬਨ ਹੁਣ 6 ਵਜੇ ਤੋਂ ਰਹਿਰਾਸ ਵੀ ਬੱਚਿਆਂ ਨੇ ਕਰਨੀ ਹੈ ਅਤੇ ਕੀਰਤਨ ਦੀ ਹਾਜ਼ਰੀ ਵੀ ਜਿਹੜੀ ਬੱਚਿਆਂ ਨੇ ਭਰਨੀ ਹੈ ਜੀ।
ਜੀ, ਜੀ, ਜੀ।
ਹਾਂਜੀ।
ਸੋ ਆਪ ਸਭ ਵੀਰਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ, ਤਾਂ ਜੋ ਐਸਾ ਵਧੀਆ ਜਿਹੜਾ ਮੈਨੇਜਮੈਂਟ ਪ੍ਰਬੰਧ ਹੈ, ਹਰ ਇੱਕ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੱਕ ਪਹੁੰਚੇ, ਤਾਂ ਜੋ ਪ੍ਰਬੰਧਕ ਕਮੇਟੀਆਂ ਐਸੇ ਵਧੀਆ ਪ੍ਰਬੰਧ ਨੂੰ ਦੇਖ ਕੇ ਕੁਝ ਸਿੱਖਿਆ ਲੈ ਸਕਣ, ਕਿਉਂਕਿ।